ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK academy Punjab ਤੇ। ਦੋਸਤੋ, ਅੱਜ ਦੀ ਆਪਣੀ ਜੋ ਵੀਡੀਓ ਹੈ ਉਹ ਖਾਸ ਤੌਰ ਦੇ ਉੱਤੇ ਤੁਹਾਡੇ ਉਹ ਸਵਾਲਾਂ ਲਈ ਬਣਾਈ ਹੈ ਜੋ ਕਿ ਜ਼ਿਆਦਾਤਰ ਤੁਹਾਡੇ ਜੋ ਕਿ ਤੁਸੀਂ WhatsApp ਦੇ ਉੱਤੇ ਜਾਂ ਰਾਹੀਂ ਕਾਲ ਦੁਆਰਾ ਤੁਸੀਂ ਪੁੱਛਦੇ ਹੋ ਕਿ ਹਾਂਜੀ ਕੀ ਗੱਲ, ਕਰੰਟ ਅਫੇਅਰ ਦੀ ਜਿਹੜੀ ਸੀਰੀਜ਼ ਜਿਹੜੀ ਕਿ ਆਪਾਂ ਚਲਾਈ ਸੀਗੀ ਟੌਪ 50 ਕਰੰਟ ਅਫੇਅਰਸ, ਆਪਾਂ 2022 ਤੋਂ ਇਹ ਲਗਾਤਾਰ ਕਰੰਟ ਅਫੇਅਰਸ ਦੇ ਰਹੇ ਹਾਂ, ਤਾਂ ਹੁਣ ਕੁਛ ਟਾਈਮ ਦੇ ਕਰੰਟ ਅਫੇਅਰਸ ਕਿਉਂ ਨਹੀਂ ਆ ਰਹੇ, ਹੈ ਨਾ? ਤਾਂ ਅਪ੍ਰੈਲ ਤੱਕ ਮੈਂ ਤੁਹਾਨੂੰ ਪ੍ਰੋਵਾਈਡ ਕਰਵਾਏ ਹੋਏ ਸੀ, ਪਰ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਜਿਹੜੇ ਕਰੰਟ ਅਫੇਅਰਸ ਆ ਉਹ YouTube ਦੇ ਉੱਤੇ ਨਹੀਂ ਆ ਰਹੇ, ਨਾ ਹੀ ਤੁਹਾਨੂੰ PDF ਮਿਲ ਰਹੀ ਆ। ਤਾਂ ਕੁਛ ਬੱਚੇ ਸੋਚ ਰਹੇ ਨੇ ਕਿ ਕਿਤੇ ਇਹ ਪੇਡ ਤਾਂ ਨਹੀਂ ਹੋ ਗਏ ਨੇ। ਠੀਕ ਆ, ਆਪਾਂ ਤੁਹਾਡੇ ਲਈ ਸਾਰੇ ਸਵਾਲਾਂ ਦਾ ਜਵਾਬ ਇਸ ਛੋਟੀ ਜਿਹੀ ਵੀਡੀਓ 'ਚ ਦੇਵਾਂਗੇ, ਕਿਉਂਕਿ ਕਈ ਵਾਰ ਬਿਜ਼ੀ ਹੋਣ ਕਰਕੇ ਹਰੇਕ ਦਾ ਰਿਪਲਾਈ ਵੀ ਨਹੀਂ ਹੁੰਦਾ ਅਤੇ ਹਰੇਕ ਦਾ ਫੋਨ ਵੀ ਨਹੀਂ ਚੱਕਿਆ ਜਾਂਦਾ। ਸੋ ਕੁਛ ਬੱਚਿਆਂ ਨੂੰ ਤਾਂ ਮੈਂ ਦੱਸਤਾ ਸੀ ਕਿ ਕਿਉਂ ਨਹੀਂ ਆ ਰਹੇ ਗੇ ਇਹ, ਕੁਛ ਬੱਚਿਆਂ ਨੂੰ ਇਹ ਹੁੰਦਾ ਵਾ ਕਿ ਕਿਤੇ ਇਹ ਪੇਡ ਤਾਂ ਨਹੀਂ ਹੋ ਗਏ ਜਾਂ ਕੋਈ ਇੱਦਾਂ ਦੀ ਕੋਈ ਗੱਲ ਤਾਂ ਨਹੀਂ ਗੀ। ਸੋ ਇਹੀ ਤੁਹਾਡੇ ਨਾਲ ਕਲੀਅਰ ਕਰਨ ਲਈ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਪਹਿਲੀ ਗੱਲ ਤਾਂ ਇਹ ਜੀ, ਪੇਡ ਵਾਲਾ, ਠੀਕ ਹੈ ਜੀ, ਕੋਈ ਪੇਡ ਨਹੀਂ ਹੋਏਗੀ, ਇਹ ਫ੍ਰੀ ਆਫ ਕੋਸਟ ਤੁਹਾਨੂੰ ਉਹਦੇ ਉੱਤੇ ਮਿਲੇਗੀ, YouTube 'ਤੇ ਵੀ ਮਿਲੇਗੀ ਅਤੇ ਨਾਲ ਹੀ ਤੁਹਾਨੂੰ ਆਪਣੀ ਇਹਦੇ ਜੋ PDF ਆਪਾਂ ਟੈਲੀਗ੍ਰਾਮ 'ਤੇ ਸ਼ੇਅਰ ਕਰਦੇ ਹੁੰਦੇ ਹਾਂ ਉਹ 'ਤੇ ਮਿਲੇਗੀ। ਹੁਣ ਜੀ ਇਹਦਾ ਲੇਟ ਹੋਣ ਦਾ ਕਾਰਨ ਇਹ ਆ ਕਿ ਮੇਰੇ ਕੋਲੇ ਵਰਕਲੋਡ ਬਹੁਤ ਜ਼ਿਆਦਾ ਵਾ ਆਫਿਸ ਦੇ ਵਿੱਚ, ਸੋ ਸਮਾਂ ਨਹੀਂ ਬਚਦਾ। ਸ਼ਨੀਵਾਰ ਵੀ ਸਾਡਾ ਲੱਗਦਾ ਵਾ, ਹੈ ਨਾ? ਤਾਂ ਤੁਹਾਨੂੰ ਵੀ ਪਤਾ ਕਿ ਇੱਕ ਦਿਨ ਐਤਵਾਰ ਹੁੰਦਾ ਵਾ, ਤਾਂ ਐਤਵਾਰ ਨੂੰ ਘਰ ਦੇ ਵੀ ਆਪਣੇ ਕੰਮ ਕਰਨੇ ਬਹੁਤ ਜ਼ਰੂਰੀ ਹੋ ਜਾਂਦੇ ਆ। ਅਤੇ ਜੇਕਰ ਆਪਾਂ ਇੱਕ ਕਰੰਟ ਅਫੇਅਰ ਦੀ ਕਲਾਸ ਦੀ ਗੱਲ ਕਰੀਏ ਤਾਂ ਇੱਕ ਕਰੰਟ ਅਫੇਅਰ ਤਿਆਰ ਹੋਣ ਲਈ, ਕਲਾਸ ਤਿਆਰ ਹੋਣ ਲਈ ਜੇਕਰ ਆਪਾਂ 50 ਕੁਐਸਚਨ ਵੀ ਤਿਆਰ ਕਰਦੇ ਹਾਂ ਤਾਂ ਤੁਹਾਨੂੰ ਘੱਟੋ ਘੱਟ 4 ਘੰਟੇ ਚਾਹੀਦੇ ਆ, ਕਿਉਂਕਿ ਇਹ ਅਲੱਗ-ਅਲੱਗ ਸੋਰਸਸ ਤੋਂ ਤੁਸੀਂ ਉਹ ਵਾਲੇ ਕੁਐਸਚਨਸ ਪਿਕ ਕਰਨੇ ਹੁੰਦੇ ਨੇ ਜਿਹੜੇ ਕਿ ਕੁਐਸਚਨਸ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਹੁੰਦੀ ਆ, ਹੈ ਨਾ? ਵੈਸੇ ਨਾਰਮਲੀ ਜੇ 100, 150, 200 ਕੁਐਸਚਨ ਚੱਕ ਕੇ ਪਾਉਣਾ ਤਾਂ ਸਾਰੇ ਆਪਾਂ ਕਿਤੋਂ ਵੀ ਕਾਪੀ ਪੇਸਟ ਕਰਕੇ ਪਾ ਸਕਦੇ ਹਾਂ, ਪਰ ਇਹਦੇ ਵਿੱਚ ਤੁਹਾਨੂੰ ਵੀ ਪਤਾ ਕਿ ਇੰਗਲਿਸ਼ ਅਤੇ ਪੰਜਾਬੀ 'ਚ ਤੁਹਾਨੂੰ ਬਾਈਲੈਂਗੁਅਲ ਕੰਟੈਂਟ ਜਿਹੜਾ ਵਾ ਉਹ ਆਪਾਂ ਦੇਣਾ ਹੁੰਦਾ ਵਾ, ਤਾਂ ਇਹਦੇ ਲਈ ਇਹੀ ਜ਼ਰੂਰੀ ਹੁੰਦਾ ਵਾ ਕਿ ਚੁਣ ਕੇ ਉਹ ਕੁਐਸਚਨ ਪਾਏ ਜਾਣ ਜਿਹੜੇ ਕਿ ਪੇਪਰ ਲਈ ਮੋਸਟ ਮੋਸਟ ਇੰਪੋਰਟੈਂਟ ਹੈ। ਜੇਕਰ ਤੁਸੀਂ ਕਿਤੋਂ ਹੋਰ ਵੀ ਤਿਆਰੀ ਕਰ ਰਹੇ ਹੋ ਤਾਂ ਜਾਂਦੇ ਜਾਂਦੇ, ਕਿਉਂਕਿ ਹਰੇਕ ਚੀਜ਼ਾਂ ਯਾਦ ਨਹੀਂ ਹੁੰਦੀਆਂ, 300 ਕੁਐਸਚਨ ਜੇ ਤੁਸੀਂ ਮਹੀਨੇ ਦੇ ਕਰਨ ਬੈਠੋਗੇ ਤਾਂ ਮੰਨ ਲਓ ਪੇਪਰ ਹੁਣ ਦੇਖ ਲਓ ਕਿਹੜੇ ਹਿਸਾਬ ਨਾਲ ਹੋ ਰਹੇ ਨੇ, ਹੈ ਨਾ? ਪਹਿਲਾਂ ਕਹਿੰਦੇ ਸੀ ਪਿਛਲੇ ਸਾਲ ਪੇਪਰ ਹੋਣਗੇ, ਹੁਣ ਕਹਿੰਦੇ ਸੀ ਪਹਿਲੇ 6 ਮਹੀਨਿਆਂ 'ਚ ਹੋਣਗੇ, ਹੁਣ ਕਹਿੰਦੇ ਅਕਤੂਬਰ 'ਚ ਹੋਣਗੇ, ਸਤੰਬਰ 'ਚ ਹੋਣਗੇ। ਤਾਂ ਕਰਕੇ ਇਹ ਚੀਜ਼ ਆ ਕਿ ਪੇਪਰ ਕਿਤੇ ਵੀ ਹੋ ਸਕਦਾ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਕਰੰਟ ਅਫੇਅਰ ਦੇ ਨਾਲ ਜੁੜੇ ਰਹੋ, ਤਾਂ ਮੋਸਟ ਇੰਪੋਰਟੈਂਟ ਚੀਜ਼ਾਂ ਤਾਂ ਤੁਹਾਡੀਆਂ ਤੁਸੀਂ ਕਰਦੇ ਰਹੋ, ਹੈ ਨਾ? ਤਾਂ ਇਹ ਚੀਜ਼ ਆ। ਤਾਂ ਜੀ 4 ਘੰਟੇ ਜੇਕਰ ਤੁਸੀਂ ਇੱਕ ਸੰਡੇ ਮੈਂ ਫ੍ਰੀ ਹੁੰਦਾ, ਹੈ ਨਾ, ਮੰਨ ਲਓ, ਤਾਂ 4-5 ਘੰਟੇ ਜੇਕਰ ਮੈਂ ਸਿਰਫ ਅਤੇ ਸਿਰਫ ਇਹਦੇ ਉੱਤੇ ਕਰੰਟ ਅਫੇਅਰ 'ਤੇ ਦਊਂਗਾ ਤਾਂ ਮੈਂ ਘਰੇ ਆਪਣੀ ਫੈਮਿਲੀ ਨੂੰ ਕਿਸ ਤਰ੍ਹਾਂ ਟਾਈਮ ਦਊਂਗਾ, ਹੈ ਨਾ? ਤਾਂ ਇਹ ਚੀਜ਼ ਤੁਹਾਨੂੰ ਅੰਡਰਸਟੈਂਡ ਕਰਨੀ ਚਾਹੀਦੀ ਹੈ ਕਿ ਕਈ ਵਾਰ ਜੇ ਲੇਟ ਹੋ ਜਾਂਦੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਕਲਾਸ ਨਹੀਂ ਦਊਂਗਾ, ਹੈ ਨਾ, ਕਲਾਸ ਤੁਹਾਨੂੰ ਪ੍ਰੋਵਾਈਡ ਕਰਾਂਗੇ। ਤਾਂ ਤੁਸੀਂ ਆਪਣੇ ਚੈਨਲ 'ਤੇ ਟਰਸਟ ਕਰਦੇ ਹੋ, ਕੰਟੈਂਟ 'ਤੇ ਟਰਸਟ ਕਰਦੇ ਹੋ, ਪੇਪਰ ਦੇ ਵਿੱਚ ਤੁਹਾਨੂੰ ਸਿੱਧੇ ਸਿੱਧੇ ਕੁਐਸਚਨ ਉਹ ਦੇਖਣ ਨੂੰ ਮਿਲਦੇ ਨੇ, ਤਾਂ ਯਕੀਨ ਰੱਖਿਓ ਤੁਹਾਨੂੰ ਕਰੰਟ ਅਫੇਅਰਸ ਮਿਲਣਗੇ, ਤਾਂ ਥੋੜ੍ਹਾ ਦੇਰੀ ਨਾਲ ਮਿਲਿਆ ਕਰਨਗੇ। ਪਰ ਅੱਜ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜਿਹੜੇ ਤੁਹਾਡੇ ਪੈਂਡਿੰਗ ਨੇ, ਹੈ ਨਾ, ਮਤਲਬ ਕਿ 1 May ਦਾ ਤੁਹਾਨੂੰ 7 ਸਤੰਬਰ ਅੱਜ ਮਿਲ ਜੇਗੀ, ਠੀਕ ਆ। ਅੱਜ ਕਲਾਸ ਤੁਹਾਨੂੰ YouTube 'ਤੇ ਮਿਲ ਜੇਗੀ ਅਤੇ 14 ਸਤੰਬਰ ਨੂੰ ਤੁਹਾਨੂੰ ਇਹਦੀ ਜੋ ਆਪਣੀ June 2025 ਦੀ ਕਲਾਸ ਮਿਲ ਜੇਗੀ, ਠੀਕ ਆ। 7 ਸਤੰਬਰ ਨੂੰ ਤੁਹਾਨੂੰ ਮਿਲ ਜੇਗੀ May ਦੀ, ਠੀਕ ਆ ਜੀ, May ਦੀ 7 ਸਤੰਬਰ ਨੂੰ, 14 ਸਤੰਬਰ ਨੂੰ ਤੁਹਾਨੂੰ June ਦੀ ਮਿਲ ਜੇਗੀ, ਤਾਂ 21 ਸਤੰਬਰ ਐਤਵਾਰ ਨੂੰ ਤੁਹਾਨੂੰ ਮਿਲ ਜੇਗੀ July ਦੀ ਅਤੇ 28 ਸਤੰਬਰ ਨੂੰ ਤੁਹਾਨੂੰ ਜਿਹੜੇ ਇਹਦੇ 50 ਟੌਪ ਕਰੰਟ ਅਫੇਅਰ August 2025 ਮਿਲ ਜੇਗੀ। ਮਤਲਬ ਇਸ ਮਹੀਨੇ ਦੇ ਵਿੱਚ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਇਹ ਕਰੰਟ ਅਫੇਅਰਸ ਪ੍ਰੋਵਾਈਡ ਕਰਦਾ। ਬਾਕੀ ਕਈ ਵਾਰ ਬਿਜ਼ੀ ਹੋਣ ਕਰਕੇ ਨਹੀਂ ਉਹ ਕਲਾਸ ਬਣੇਗੀ ਤਾਂ ਆਪਾਂ ਤੁਹਾਨੂੰ ਨੈਕਸਟ ਸੰਡੇ ਪ੍ਰੋਵਾਈਡ ਕਰਾਂਗੇ, ਕਿਉਂਕਿ ਮੋਸਟਲੀ ਇਹੀ ਆ ਕਿ ਹਰੇਕ ਸੰਡੇ ਹੀ ਮੈਂ ਤੁਹਾਨੂੰ ਕਲਾਸ ਦੇ ਸਕਦਾ, ਤਾਂ ਉਹਦੇ ਲਈ ਵੀ ਟਾਈਮ ਕੱਢਣਾ ਬਹੁਤ ਜ਼ਰੂਰੀ ਆ। ਤਾਂ ਜੇਕਰ ਮੇਰਾ ਟਾਈਮ ਕਈ ਵਾਰ ਇੱਕ ਨਹੀਂ ਲੱਗੇਗਾ ਤਾਂ ਆਪਾਂ ਤੁਹਾਨੂੰ, ਕਿਉਂਕਿ ਹੁਣ ਮੈਨੂੰ ਲੱਗ ਰਿਹਾ ਕਿ ਪੇਪਰ ਹੋਣ ਦੀ ਸੰਭਾਵਨਾ ਹੋਏਗੀ ਅਗਲੇ 6 ਮਹੀਨਿਆਂ ਦੇ ਵਿੱਚ, ਹੈ ਨਾ, 6 ਮਹੀਨੇ, 7 ਮਹੀਨੇ, 8 ਮਹੀਨਿਆਂ 'ਚ, ਤਾਂ ਜ਼ਰੂਰੀ ਹੈ ਕਿ ਤੁਹਾਡੇ ਲਈ ਕਰੰਟ ਅਫੇਅਰਸ ਆਪਾਂ ਪ੍ਰੋਵਾਈਡ ਕਰੀਏ। ਬਾਕੀ ਇਸ ਤੋਂ ਇਲਾਵਾ ਤੁਸੀਂ ਕਰੰਟ ਅਫੇਅਰ ਲਈ ਤੁਹਾਨੂੰ ਮੈਂ ਸੋਰਸ ਦੱਸੇ ਹੋਏ ਨੇ, ਹੈ ਨਾ, ਅਤੇ ਮੈਗਜ਼ੀਨਾਂ ਵੀ ਤੁਹਾਨੂੰ ਦੱਸੀਆਂ ਹੋਈਆਂ, PDF ਵੀ ਦੱਸੀਆਂ ਹੋਈਆਂ, YouTube ਕਲਾਸਾਂ ਵੀ ਦੱਸੀਆਂ ਹੋਈਆਂ, ਤੁਸੀਂ ਉਹ ਤੋਂ ਕਰ ਸਕਦੇ ਹੋ ਰੈਗੂਲਰ। ਪਰ ਰਿਵੀਜ਼ਨ ਲਈ ਤੁਸੀਂ ਆਪਣੇ ਕਰੰਟ ਅਫੇਅਰਸ ਜ਼ਰੂਰ ਕਰਕੇ ਜਾਣੇ ਆ, ਕਿਉਂਕਿ ਇਹ ਤੁਹਾਡੇ ਪੇਪਰ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰਨਗੇ। ਤੁਸੀਂ ਪੁਰਾਣੇ ਪੇਪਰ ਚੱਕ ਕੇ ਦੇਖ ਲਓ, ਜਿਹੜਾ ਮਰਜ਼ੀ PSSSB ਦਾ ਤੁਸੀਂ ਪੇਪਰ ਚੱਕ ਕੇ ਦੇਖ ਲਓ, ਪੰਜਾਬ ਪੁਲਿਸ ਦੇ ਪੇਪਰ ਚੱਕ ਲਓ, ਇਹਨਾਂ PDFs ਦੇ ਵਿੱਚੋਂ ਡਾਇਰੈਕਟ ਕੁਐਸਚਨ ਤੁਹਾਨੂੰ ਉਹਦੇ ਵਿੱਚ ਮਿਲਣਗੇ, ਠੀਕ ਹੈ ਜੀ। ਤਾਂ ਇਹੀ ਦੱਸਣ ਲਈ ਮੈਂ ਤੁਹਾਨੂੰ ਕੀਤਾ ਸੀ ਕਿ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਕੋਈ ਗੱਲ ਨਹੀਂ ਗੀ ਕਿ ਆਪਾਂ ਪੇਡ ਕਰ ਰਹੇ ਹਾਂ ਜਾਂ ਤੁਹਾਨੂੰ ਨਹੀਂ ਪ੍ਰੋਵਾਈਡ ਕਰਾਂਗੇ, ਪ੍ਰੋਵਾਈਡ ਕਰਾਂਗੇ। ਥੋੜ੍ਹਾ ਵਰਕਲੋਡ ਥੋੜ੍ਹਾ ਨਹੀਂ ਕਾਫੀ ਜ਼ਿਆਦਾ ਹੋਣ ਕਰਕੇ ਮੇਰੇ ਕੋਲੇ ਸਮਾਂ ਨਹੀਂ ਲੱਗ ਰਿਹਾ ਸੀਗਾ ਤਿਆਰੀ ਕਰਨ ਦਾ, ਠੀਕ ਹੈ। ਤਾਂ ਜੀ ਨੈਕਸਟ ਇੱਕ ਚੀਜ਼ ਮੇਰੀ ਹੋਰ ਤੁਸੀਂ ਮਤਲਬ ਬੇਨਤੀ ਹੀ ਕਹਿ ਸਕਦੇ ਹੋ ਤੁਸੀਂ ਕਿ ਮੇਰੀ ਬੇਨਤੀ ਇਹ ਹੈ ਕਿ ਜੇਕਰ ਕੋਈ ਕਲਾਸ 50 ਕੁਐਸਚਨ ਆਪਾਂ ਸਭ ਤੋਂ ਪਹਿਲਾਂ YouTube 'ਤੇ ਅਪਲੋਡ ਕਰਦੇ ਹਾਂ, ਹੈ ਨਾ, YouTube 'ਤੇ ਮੈਂ ਤੁਹਾਨੂੰ 3-4 ਦਿਨ ਤੋਂ ਬਾਅਦ ਤੁਹਾਨੂੰ ਮੈਂ PDF Telegram 'ਤੇ ਪਾ ਦਿੰਦਾ, ਤਾਂ ਤੁਹਾਨੂੰ ਇਹ ਹੁੰਦਾ ਕਿ Telegram 'ਤੇ ਤਾਂ PDF ਆ ਜਾਣੀ ਆ, ਇਹ ਕਲਾਸ ਕਿਉਂ ਦੇਖਣੀ ਆ। ਤੁਸੀਂ ਬਿਲਕੁਲ ਸਹੀ ਵੀ ਹੋ ਸਕਦੇ ਹੋ, ਕੁਛ ਦੋਸਤਾਂ ਨੂੰ ਨਹੀਂ ਇੰਟਰਸਟ ਹੁੰਦਾ ਕਿ ਅਸੀਂ ਵੀਡੀਓ ਦੇਖਣੀ ਆ, ਹੈ ਨਾ। ਤਾਂ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਜੇਕਰ ਤੁਸੀਂ PDF ਪੜ੍ਹ ਰਹੇ ਹੋ ਤਾਂ ਇੱਕ ਵਾਰੀ ਇਹਨੂੰ ਵੀਡੀਓ ਨੂੰ, ਜਿਹੜੀ ਵੀਡੀਓ ਹੁੰਦੀ ਆ, ਕੋਈ ਵੀ ਵੀਡੀਓ ਹੋਊਗੀ, ਅੱਜ ਮੈਂ May 2025 ਦੀ ਵੀਡੀਓ ਪਾਉਣ ਲੱਗਿਆ, ਤਾਂ ਥੋੜ੍ਹਾ ਬਹੁਤ ਸਪੋਰਟ ਤੁਸੀਂ ਮੈਨੂੰ ਇਸ ਤਰ੍ਹਾਂ ਕਰੋ ਕਿ ਮੋਟੀਵੇਸ਼ਨ ਲਈ ਇਹਨੂੰ ਓਪਨ ਕਰਕੇ ਤੁਸੀਂ ਲਾਈਕ ਦਾ ਬਟਨ ਦਬਾ ਦਿਓ, ਠੀਕ ਆ। ਚਾਹੇ ਤੁਸੀਂ ਨਾ ਦੇਖਿਓ, ਇਹ ਤੁਹਾਡੇ 'ਤੇ ਆ ਕਿ ਜੇਕਰ ਤੁਹਾਡਾ ਸਮਾਂ ਲੱਗ ਰਿਹਾ ਤਾਂ ਤੁਸੀਂ ਦੇਖੋ, ਜੇ ਤੁਹਾਡਾ ਨਹੀਂ ਸਮਾਂ ਗਾ, ਤੁਸੀਂ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੇ ਵੀਡੀਓ 'ਤੇ, 15-20 ਮਿੰਟ ਦੀ ਵੀਡੀਓ ਹੁੰਦੀ ਆ, ਕੋਈ ਖਾਸ ਵੱਡੀ ਵੀਡੀਓ ਨਹੀਂ ਹੁੰਦੀ, ਦੇਖਣੀ ਤੁਸੀਂ ਦੇਖੋ। ਜਿਹੜੇ ਕੁਝ ਦੋਸਤ ਦੇਖਦੇ ਨੇ ਆਪਣੇ, ਹੈ ਨਾ, ਤਾਂ 15,000 ਸਬਸਕ੍ਰਾਈਬਰ ਆਪਣੇ ਹੈਗੇ ਨੇ, ਪਰ ਮੋਸਟਲੀ ਜੇ ਮੈਂ ਦੇਖਾਂ ਤਾਂ ਵੀਡੀਓ ਸਿਰਫ 1000 1500 ਦੋਸਤਾਂ ਨੇ ਹੀ ਇੱਕ ਵਾਰੀ ਵਾਚ ਕੀਤੀ ਹੁੰਦੀ ਆ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਦੇਖੋ, ਤੁਸੀਂ ਇੱਕ ਵਾਰੀ ਉਹਨੂੰ ਓਪਨ ਕਰਕੇ ਜੇਕਰ ਤੁਹਾਨੂੰ ਵਧੀਆ ਲੱਗ ਰਿਹਾ ਕੰਟੈਂਟ ਤੋਂ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਉਹਨੂੰ ਪਲੀਜ਼ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਮੈਨੂੰ ਥੋੜ੍ਹਾ ਇਹ ਹੁੰਦਾ ਕਿ ਹਾਂ ਬੱਚੇ ਦੇਖ ਰਹੇ ਨੇ, ਬੱਚਿਆਂ ਤੱਕ ਜਾ ਰਹੀ ਹੈ PDF, ਕਿਉਂਕਿ ਮੈਨੂੰ ਨਹੀਂ ਪਤਾ ਕਿ PDF ਕਿੱਥੇ ਤੱਕ ਜਾ ਰਹੀ ਹੈ, ਪਰ ਜੇਕਰ ਤੁਹਾਡੇ ਤੱਕ PDF ਜਾ ਰਹੀ ਆ ਤਾਂ ਮੇਰੀ ਬੇਨਤੀ ਇਹੀ ਆ ਕਿ ਆਪਣੀ ਵੀਡੀਓ ਜੋ ਮੈਂ ਤੁਹਾਡੇ ਲਈ ਮਤਲਬ ਕਿ ਉਹ ਕਰਦਾ ਤਾਂ ਇਹਨੂੰ ਸ਼ੇਅਰ ਅਤੇ ਲਾਈਕ, ਠੀਕ ਹੈ ਜੀ, ਇੱਕ ਸ਼ੇਅਰ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਇੱਕ ਸ਼ੇਅਰ ਕਰ ਦਿਆ ਕਰੋ, ਇੱਕ ਲਾਈਕ ਕਰ ਦਿਆ ਕਰੋ, ਬਸ ਇਹ ਦੋ ਚੀਜ਼ਾਂ ਮੈਨੂੰ ਤੁਹਾਡੇ ਤੋਂ ਚਾਹੀਦੀਆਂ। ਹੋਰ ਆਪਾਂ ਨੂੰ ਕੋਈ ਵੀ ਇਹਦੇ ਤੋਂ ਤੁਹਾਨੂੰ ਪੇਡ ਫੀਸ ਨਹੀਂ ਚਾਹੀਦੀ, ਹੋਰ ਕੁਛ ਨਹੀਂ ਚਾਹੀਦਾ। ਇਹਦੇ ਨਾਲ ਮੇਰੀ ਮੋਟੀਵੇਸ਼ਨ ਬਣੀ ਰਹਿੰਦੀ ਆ ਕਿ ਹਾਂ ਅੱਜ ਮੇਰੇ ਵੀਡੀਓ ਦੇ ਉੱਤੇ 3000, 4000 ਵਿਊ ਆ ਗਿਆ, 5000 ਆ ਗਿਆ, ਤਾਂ ਅੱਜ 5000 ਬੱਚਾ ਵੇਟ ਕਰ ਰਿਹਾ ਕਿ ਅਗਲੇ ਮਹੀਨੇ ਦੀ ਵੀਡੀਓ ਆਏਗੀ, ਠੀਕ ਹੈ ਜੀ। ਤਾਂ ਜੀ ਉਮੀਦ ਕਰਦਾ ਮੈਂ ਕਿ ਤੁਸੀਂ ਮੇਰੀ ਵੀ ਇਹ ਚੀਜ਼ ਨੂੰ ਸਮਝੋਗੇ, ਹੈ ਨਾ। ਤਾਂ ਮਜਬੂਰੀ ਮੇਰੀ ਇਹ ਆ ਕਿ ਜ਼ਿਆਦਾ ਵਰਕਲੋਡ ਕਰਕੇ ਟਾਈਮ 'ਤੇ ਨਹੀਂ ਆ ਰਹੀਆਂ, ਤਾਂ ਮੇਰੀ ਅੱਗੇ ਤੋਂ ਪੂਰੀ ਕੋਸ਼ਿਸ਼ ਰਹੇਗੀ ਕਿ ਮੈਂ ਤੁਹਾਨੂੰ ਨੈਕਸਟ ਮੰਥ ਤੋਂ ਥੋੜ੍ਹਾ ਜ਼ਿਆਦਾ ਨਹੀਂ ਤਾਂ 10-12 ਦਿਨ ਅੱਗੇ ਪਿੱਛੇ ਕਰਕੇ ਤੁਹਾਨੂੰ ਉਹ ਵੀਡੀਓ ਦੇ ਦੇਵਾਂ, ਠੀਕ ਹੈ ਜੀ। ਤਾਂ ਜੀ ਧੰਨਵਾਦ ਜੀ, ਬਹੁਤ ਤੁਸੀਂ ਸਪੋਰਟ ਕੀਤਾ ਵਾ ਆਪਣੇ ਚੈਨਲ ਨੂੰ ਪਹਿਲਾਂ ਵੀ, ਹੈ ਨਾ। ਤਾਂ ਦਿਨ ਰਾਤ ਆਪਾਂ ਪਹਿਲਾਂ ਵੀ ਇੱਕ ਕੀਤਾ ਸੀ ਅਤੇ ਹੁਣ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਕਰਾਂਗਾ। ਸੋ ਥੋੜ੍ਹਾ ਫੈਮਿਲੀ ਦੇ ਵਿੱਚ ਵੀ ਫੈਮਿਲੀ ਨੂੰ ਵੀ ਟਾਈਮ ਦੇਣਾ ਪੈਂਦਾ ਵਾ, ਤਾਂ ਉਹਦੇ ਕਰਕੇ ਥੋੜ੍ਹਾ ਲੇਟ ਹੋ ਜਾਂਦਾ ਵਾ। ਪਰ ਅੱਗੇ ਤੋਂ ਤੁਸੀਂ ਇਹ ਚੀਜ਼ ਨੂੰ ਭਲੀ ਭਾਂਤੀ ਸਮਝਦੇ ਹੋ, ਹੈ ਨਾ, ਤਾਂ ਤੁਸੀਂ ਮੈਚਿਓਰ ਹੋ ਇੰਨੇ ਕਿ ਇਹ ਚੀਜ਼ ਨੂੰ ਤੁਸੀਂ ਸਮਝੋਗੇ ਅਤੇ ਅੱਗੇ ਤੋਂ ਵੀ ਆਪਣੇ ਚੈਨਲ ਨੂੰ ਉਨਾ ਹੀ ਸਾਥ ਦਿਓਗੇ, ਠੀਕ ਹੈ ਜੀ। ਧੰਨਵਾਦ ਜੀ।